ਇੱਕ ਫ਼ਕੀਰ ਨੇ ਮੰਗਦੇ ਮੰਗਦੇ ਇੱਕ ਘਰ ਦੇ ਵਿੱਚ ਆ ਕੇ ਆਵਾਜ਼ ਦਿੱਤੀ ਕਿ ਕੁਝ ਖਾਣ ਨੂੰ ਦੇ ਦਿਓ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਤੇ ਉਸ ਘਰ ਦੇ ਬਾਹਰ ਬੱਚੇ ਖੇਡੀ ਜਾ ਰਹੇ ਸੀ ਤੇ ਅੰਦਰੋਂ ਇੱਕ ਔਰਤ ਦੀ ਆਵਾਜ਼ ਆਉਂਦੀ, ਕਹਿੰਦੀ ਕਿ ਬਾਬਾ ਜੀ, ਇੱਥੇ ਬਾਹਰ ਵਾਲੇ ਥੜ੍ਹੇ ਤੇ ਬਹਿ ਜਾਓ, ਮੈਂ ਤੁਹਾਨੂੰ ਕੁਝ ਖਾਣ ਨੂੰ ਦਿੰਨੀ ਆ। ਤੇ ਉਹ ਥੋੜ੍ਹੇ ਟਾਈਮ ਬਾਅਦ ਉਹਨਾਂ ਵਾਸਤੇ ਰੋਟੀ ਸਬਜ਼ੀ ਲੈ ਕੇ ਆਉਂਦੇ ਨੇ ਤੇ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਇਸੇ ਥੜ੍ਹੇ ਤੇ ਬਹਿ ਕੇ ਤੁਸੀਂ ਖਾ ਲਓ। ਤੇ ਉਹ ਜਦੋਂ ਬਾਬਾ ਜਿਹੜਾ ਫ਼ਕੀਰ ਹੁੰਦਾ, ਪ੍ਰਸ਼ਾਦਾ ਛਕ ਲੈਂਦਾ ਤੇ ਜਦੋਂ ਖਾਲੀ ਭਾਂਡੇ ਫੜਾਉਣ ਲੱਗਦਾ ਤੇ ਉਹ ਉਸ ਔਰਤ ਨੂੰ ਬਹੁਤ ਜ਼ਿਆਦਾ ਅਸੀਸਾਂ ਦਿੰਦੇ ਨੇ ਕਿ ਪ੍ਰਮਾਤਮਾ ਤੁਹਾਨੂੰ ਬਹੁਤ ਜ਼ਿਆਦਾ ਬਰਕਤਾਂ ਦੇਵੇ। ਤਾਂ ਹਜੇ ਉਹ ਉਹਨਾਂ ਨੂੰ ਭਾਂਡੇ ਫੜਾਈ ਜਾਂਦੇ ਹੁੰਦੇ ਕਿ ਇੰਨੇ ਨੂੰ ਉਸ ਔਰਤ ਦੇ ਘਰ ਵਾਲਾ ਆ ਜਾਂਦਾ। ਜਦੋਂ ਉਹ ਘਰ ਵਾਲਾ ਆ ਜਾਂਦਾ ਤੇ ਉਹ ਆਪਣੀ ਘਰ ਵਾਲੀ ਨੂੰ ਆ ਕੇ ਬਹੁਤ ਜ਼ਿਆਦਾ ਬੋਲਦਾ, ਕਹਿੰਦਾ ਕਿ ਤੂੰ ਐਵੇਂ ਕੋਈ ਵੀ ਜਿਹੜਾ ਕੋਈ ਲੰਘਦਾ ਮੰਗਤਾ ਆਉਂਦਾ ਜਾਂਦਾ, ਤੂੰ ਉਹਨੂੰ ਘਰੇ ਬਿਠਾ ਕੇ ਰੋਟੀ ਪਾਣੀ ਖਵਾਉਣ ਲੱਗ ਜਾਂਦੀ। ਕੀ ਹੋਇਆ ਇਹਨਾਂ ਨੂੰ? ਚੰਗੇ ਭਲੇ ਤਾਂ ਹੈ, ਅੱਜ ਤੇਰੇ ਕੋਲੋਂ ਖਾਂਦੇ ਪਏ ਨੇ, ਹੋਰ ਥੋੜ੍ਹੇ ਟਾਈਮ ਬਾਅਦ ਕਿਸੇ ਹੋਰ ਘਰੋਂ ਜਾਣਗੇ, ਉੱਥੋਂ ਖਾ ਪੀ ਲੈਣਗੇ, ਏਦਾਂ ਹੀ ਇਹਨਾਂ ਦਾ ਟਾਈਮ ਨਿਕਲੀ ਜਾਂਦਾ, ਇਹ ਕੰਮ ਕਾਰ ਨਹੀਂ ਕਰ ਸਕਦੇ। ਉਹ ਇੰਨੀਆਂ ਗੱਲਾਂ ਬੋਲਦਾ ਤੇ ਉਹ ਫ਼ਕੀਰ ਕੁਛ ਵੀ ਨਹੀਂ ਕਹਿੰਦਾ। ਉਹ ਚੁੱਪ ਕਰਕੇ ਉਸ ਘਰ ਦੇ ਵਿੱਚੋਂ ਭਾਂਡੇ ਫੜਾ ਕੇ ਤੇ ਅੱਗੇ ਤੁਰ ਪੈਂਦਾ। ਉਹ ਤੁਰਦਾ ਤੁਰਦਾ ਨਾਲ ਦੇ ਪਿੰਡ ਪਹੁੰਚ ਜਾਂਦੇ ਆ ਤੇ ਉਹਨਾਂ ਨੂੰ ਹਨੇਰਾ ਹੋ ਜਾਂਦਾ। ਜਦੋਂ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਭੁੱਖ ਲੱਗਦੀ ਆ ਤੇ ਉਹ ਕਿਸੇ ਘਰ ਦਾ ਦਰਵਾਜ਼ਾ ਖੜਕਾਉਂਦੇ ਆ। ਜਦੋਂ ਦਰਵਾਜ਼ਾ ਖੜਕਾਉਂਦੇ ਤੇ ਅੰਦਰੋਂ ਇੱਕ ਔਰਤ ਬਾਹਰ ਆਉਂਦੀ ਹੈ ਤੇ ਉਹ ਕਹਿੰਦੀ, ਚੱਲ ਚੱਲ ਅੱਗੇ ਚੱਲ, ਕਹਿੰਦੇ ਕੋਈ ਨਹੀਂ ਹੈਗਾ ਪ੍ਰਸ਼ਾਦਾ ਇੱਥੇ। ਕਹਿੰਦੇ ਐਵੇਂ ਸਵੇਰੇ ਸ਼ਾਮ ਤੁਸੀਂ ਤਾਂ ਮੰਗਣ ਤੁਰੇ ਰਹਿੰਦੇ ਆ ਕੋਈ ਨਾ ਕੋਈ ਵਾਰੀ ਵਾਰੀ, ਕੀ ਹੋਇਆ ਤੁਹਾਨੂੰ, ਤੁਸੀਂ ਕੰਮ ਕਾਰ ਨਹੀਂ ਕਰ ਸਕਦੇ? ਇੰਨੀ ਗੱਲ ਕਹਿੰਦੇ ਆ ਤੇ ਉਹ ਅੰਦਰ ਚਲ ਜਾਂਦੀ ਆ। ਤੇ ਉਹ ਫ਼ਕੀਰ ਜਦੋਂ ਮੁੜਨ ਲੱਗਦਾ ਤੇ ਉਹਦੇ ਘਰ ਵਾਲਾ ਵਿਹੜੇ ਦੇ ਵਿੱਚ ਬੈਠਾ ਰੋਟੀ ਖਾਈ ਜਾਂਦਾ ਹੁੰਦਾ। ਕਹਿੰਦਾ, ਰੁਕੋ ਬਾਬਾ ਜੀ, ਕਹਿੰਦਾ, ਆਹ ਲਓ, ਆਹ ਤੁਸੀਂ ਮੇਰੇ ਵਾਲੀ ਰੋਟੀ ਮੈਂ ਖਾ ਰਿਹਾ, ਤੁਸੀਂ ਇਹੀ ਖਾ ਲਓ। ਤਾਂ ਉਹ ਫ਼ਕੀਰ ਬਾਬਾ ਕਹਿੰਦਾ, ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਤੁਸੀਂ ਖਾਓ, ਮੈਂ ਕਿਸੇ ਹੋਰ ਘਰ ਤੋਂ ਮੰਗ ਲੈਨਾ ਤੇ ਮੈਂ ਉੱਥੋਂ ਖਾ ਲੂੰਗਾ, ਤੁਸੀਂ ਆਪਣੀ ਰੋਟੀ ਖਾਓ। ਨਹੀਂ, ਉਹ ਕਹਿੰਦਾ, ਤੁਸੀਂ ਖਾ ਕੇ ਜਾਓ, ਕੋਈ ਗੱਲ ਨਹੀਂ, ਮੈਂ ਰੁਕ ਕੇ ਠਹਿਰ ਕੇ ਆਪਣੇ ਘਰੋਂ ਫੇਰ ਰੋਟੀ ਰੁਕ ਕੇ ਖਾ ਲੂੰਗਾ, ਮੈਨੂੰ ਹਜੇ ਇੰਨੀ ਭੁੱਖ ਨਹੀਂ ਹੈਗੀ। ਤਾਂ ਉਹ ਆਪਣੀ ਰੋਟੀ ਉਸ ਫ਼ਕੀਰ ਬਾਬੇ ਨੂੰ ਖਵਾ ਦਿੰਦਾ। ਤੇ ਜਦੋਂ ਫ਼ਕੀਰ ਬਾਬਾ ਖਾ ਕੇ ਭਾਂਡੇ ਫੜਾਉਣ ਲੱਗਦਾ ਤੇ ਕਹਿੰਦਾ, ਪੁੱਤ, ਅੱਜ ਮੇਰੇ ਨਾਲ ਬੜਾ ਅਜੀਬ ਜਿਹਾ ਵਾਕਿਆ ਹੋਇਆ। ਤੇ ਉਹ ਦੱਸਦਾ, ਕਹਿੰਦਾ, ਮੈਂ ਪਿਛਲੇ ਪਿੰਡ ਗਿਆ ਸੀਗਾ ਤੇ ਉੱਥੇ ਇੱਕ ਔਰਤ ਨਿਕਲੀ ਵਿਚਾਰੀ ਜਦੋਂ ਬਾਹਰ, ਤੇ ਉਹਨੇ ਮੈਨੂੰ ਕਿਹਾ ਕਿ ਬਾਬਾ ਜੀ, ਮੈਨੂੰ ਭੁੱਖ ਲੱਗੀ ਸੀ, ਤੇ ਉਹ ਮੇਰੇ ਵਾਸਤੇ ਪ੍ਰਸ਼ਾਦਾ ਲੈ ਕੇ ਆਈ, ਪਰ ਉਹਦੇ ਘਰ ਵਾਲੇ ਨੇ ਉਹਨੂੰ ਵੀ ਬਹੁਤ ਬੁਰਾ ਭਲਾ ਕਿਹਾ ਤੇ ਮੈਨੂੰ ਵੀ, ਤੇ ਪਰ ਮੈਂ ਚੁੱਪ ਕਰਕੇ ਆ ਗਿਆ। ਜਦੋਂ ਉਸ ਬਾਬੇ ਨੇ ਉਸ ਪਿੰਡ ਦਾ ਨਾਂ ਲਿਆ ਤੇ ਕਹਿੰਦੇ, ਬਾਬਾ ਜੀ, ਕਿਹੋ ਜਿਹਾ ਸੀ ਉਹ ਘਰ? ਕਹਿੰਦਾ, ਏਦਾਂ ਏਦਾਂ ਕਰਕੇ ਇਸ ਰੰਗ ਦਾ ਬਾਹਰ ਗੇਟ ਲੱਗਾ ਹੋਇਆ ਸੀ ਤੇ ਘਰ ਦੇ ਬਾਹਰ ਇੱਕ ਥੜ੍ਹਾ ਬਣਿਆ ਹੋਇਆ ਸੀ ਤੇ ਮੈਂ ਉੱਥੇ ਬਹਿ ਕੇ ਰੋਟੀ ਖਾਧੀ। ਤੇ ਉਹ ਆਦਮੀ ਕਹਿੰਦਾ, ਬਾਬਾ ਜੀ, ਉਹ ਮੇਰੀ ਭੈਣ ਦਾ ਘਰ ਹੈ, ਉਹ ਮੇਰੀ ਭੈਣ ਆ ਉਸ ਘਰ ਦੇ ਵਿੱਚ ਵਿਆਹੀ ਹੋਈ, ਤੇ ਜਿਨ੍ਹਾਂ ਨੇ ਤੁਹਾਨੂੰ ਪ੍ਰਸ਼ਾਦਾ ਛਕਾਇਆ ਉਹ ਮੇਰੀ ਭੈਣ ਹੀ ਸੀ। ਤੇ ਬਾਪੂ ਹੱਸ ਕੇ ਕਹਿੰਦਾ, ਪੁੱਤ, ਕਹਿੰਦਾ, ਅੰਬਾਂ ਦੇ ਬੂਟਿਆਂ ਨੂੰ ਅੰਬ ਹੀ ਲੱਗਦੇ ਹੁੰਦੇ ਆ, ਨਿੰਬੂ ਥੋੜ੍ਹੀ ਲੱਗਦੇ ਆ। ਕਹਿੰਦਾ, ਸਾਡੇ ਪੁਰਖਿਆਂ ਤੋਂ ਮਿਲੇ ਹੋਏ ਸੰਸਕਾਰ ਸਾਨੂੰ ਏਦਾਂ ਹੀ ਨਜ਼ਰ ਆਉਂਦੇ ਨੇ। ਕਹਿੰਦਾ, ਦੇਖ, ਭਾਵੇਂ ਉਹ ਤੇਰੀ ਭੈਣ ਤੇਰੇ ਤੋਂ ਵੱਖ ਦੂਜੇ ਪਿੰਡ ਵਿੱਚ ਰਹਿੰਦੀ ਆ, ਪਰ ਤੇਰੇ ਤੇ ਉਹਦੇ ਸੰਸਕਾਰ ਜਿਹੜੇ ਉਹ ਇੱਕੋ ਜਿਹੇ ਨੇ। ਕਹਿੰਦੇ ਹੁੰਦੇ ਨੇ, ਜਦੋਂ ਸਾਡੀ ਪਰਵਰਿਸ਼, ਜਦੋਂ ਸਾਡੇ ਜਿਸ ਹਾਲਾਤਾਂ ਦੇ ਨਾਲ ਜਿਵੇਂ ਦੀ ਸਾਡੀ ਪਰਵਰਿਸ਼ ਹੁੰਦੀ ਆ, ਇਨਸਾਨ ਵੱਡਾ ਹੋ ਕੇ ਉਸੇ ਤਰ੍ਹਾਂ ਦਾ ਹੀ ਬਣਦਾ ਆ। ਜੇ ਉਹਦੀ ਨੈਗੇਟਿਵ ਸੋਚ ਵਾਲੀ ਪਰਵਰਿਸ਼ ਹੋਊਗੀ ਤਾਂ ਉਹ ਹਮੇਸ਼ਾ ਨੈਗੇਟਿਵ ਹੀ ਸੋਚੂਗਾ। ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਅਸੀਂ ਪੋਜ਼ਿਟਿਵ ਰਾਹ ਵੱਲ ਜਾਂਦੇ ਹਾਂ।
ਜਿਵੇਂ ਜਿਵੇਂ ਦੀ ਐਨਰਜੀ ਨਾਲ ਤੁਸੀਂ ਪਰਵਰਿਸ਼ ਕਰੋਗੇ, ਉਸ ਬੱਚੇ ਨੇ ਉਸੇ ਤਰ੍ਹਾਂ ਦਾ ਹੀ ਬਣਨਾ। ਸੋ ਕੋਸ਼ਿਸ਼ ਕਰਿਆ ਕਰੋ, ਬੱਚਿਆਂ ਨੂੰ ਨਿਮਰਤਾ ਨਾਲ ਰਹਿਣਾ ਸਿਖਾਓ, ਸ਼ੁਕਰਾਨਾ ਕਰਨਾ ਸਿਖਾਓ, ਹਰ ਇੱਕ ਦੇ ਨਾਲ ਮਿੱਠਾ ਬੋਲਣਾ ਸਿਖਾਓ, ਕਿਉਂਕਿ ਸਾਡੀ ਬੋਲੀ, ਕਹਿੰਦੇ ਹੁੰਦੇ, ਇਹ ਬੋਲ ਆ ਤੁਹਾਨੂੰ ਛਿੱਤਰ ਵੀ ਪਵਾ ਸਕਦੇ ਤੇ ਇਹੀ ਬੋਲ ਆ ਤੁਹਾਨੂੰ ਰਾਜ ਵੀ ਕਰਾ ਸਕਦੇ ਆ। ਸੋ ਇਸ ਕਹਾਣੀ ਤੋਂ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਕਿਵੇਂ ਦੀ ਲੱਗੀ ਕਹਾਣੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਜੀ।